ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਫਕਰਸਰ ਹੈ, ਨਾਲ ਦਾ ਪਿੰਡ ਇਹਦੇ ਥੇੜੀ ਹੈ। ਫਕਰਸਰ ਥੇੜੀ ਜੁਆਇੰਟ ਜਿਹਾ ਨਾਮ ਲਿਆ ਜਾਂਦਾ ਹੈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਪੈਂਦਾ ਹੈ। ਗਿੱਦੜਬਾਹੇ ਦੇ ਬਿਲਕੁਲ ਇਹ ਨੇੜ ਪਿੰਡ ਰਹਿ ਜਾਂਦੇ ਆ, ਵੈਸੇ ਨੇੜ ਮਲੋਟ ਵੀ ਹੈ। ਹਾਈਵੇ ਜਿਹੜਾ ਦੋਸਤੋ ਮਲੋਟ ਤੋਂ ਬਠਿੰਡੇ ਨੂੰ ਜਾਂਦਾ ਹੈ, ਉਸ ਹਾਈਵੇ ਦੇ ਉੱਤੇ ਥੇੜੀ ਪਿੰਡ ਹੈ ਤੇ ਅੱਧਾ ਕਿਲੋਮੀਟਰ ਸਾਈਡ ਤੇ ਹਟਵਾਂ ਪਿੰਡ ਫਕਰਸਰ, ਜਿੱਥੇ ਅੱਜ ਵੀਡੀਓ ਬਣਾ ਰਹੇ ਹਾਂ। ਇੱਕ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਕਰਨ ਵਾਲੇ ਪਰਿਵਾਰ ਕੋਲੇ ਵੀਡੀਓ ਬਣ ਰਹੀ ਹੈ। ਇੱਕ ਵਾਰ ਸਾਰੇ ਪਸ਼ੂਆਂ ਤੇ ਨਿਗਾਹ ਮਾਰੋ ਤੇ ਨਾਲ ਕੁਝ ਮਸ਼ੀਨਾਂ, ਜਿਵੇਂ ਗਾਵਾਂ ਦਾ ਕੰਮ ਹੈ ਤਾਂ ਮਿਲਕਿੰਗ ਮਸ਼ੀਨ ਦੇਖ ਲਓ। ਇਹ ਤੋਂ ਇਲਾਵਾ ਇੱਕ ਤੁਹਾਨੂੰ ਮੈਂ ਪੱਠੇ ਕੁਤਰਨ ਵਾਲਾ ਸਿੰਡੀਕੇਟ ਟੋਕਾ ਜਿਹੜਾ ਆਪਾਂ ਕਹਿ ਸਕਦੇ ਹਾਂ, ਮੋਟਰ ਨਾਲ ਲੱਗੀ ਵੀ ਹੈ, ਇੱਕ ਮਹੀਨਾ ਪਹਿਲਾਂ ਹੀ ਆਇਆ ਹੈ। ਜੋ ਵੀ ਤੁਸੀਂ ਇਹ ਚੀਜ਼ਾਂ ਦੇਖ ਰਹੇ ਹੋ ਦੋਸਤੋ, ਵਿਕਰੀ ਵਾਸਤੇ ਹੈ। ਪਸ਼ੂਆਂ ਦੇ ਵਿੱਚ ਵੀ ਸੱਜਰ ਗਾਂ ਖਰੀਦਣੀ ਹੈ ਤਾਂ ਸੱਜਰ ਗਾਵਾਂ ਹੈਗੀਆਂ, ਤੋਕੜ ਗੱਭਣ ਖਰੀਦਣੀ ਹੈ ਤਾਂ ਤੋਕੜ ਗੱਭਣ ਗਾਂ ਹੈਗੀ ਹੈ। ਬਾਕੀ ਤੁਸੀਂ ਆ ਕੇ ਤਸੱਲੀ ਕਰੋਗੇ ਜਿਹੜਾ ਪਸ਼ੂ ਖਰੀਦਣਾ ਚਾਹੋ। ਰੇਟ ਵੀਡੀਓ 'ਚ ਹੋਊਗਾ ਤੇ ਵੀਡੀਓ ਨੂੰ ਤੁਸੀਂ ਸ਼ੇਅਰ ਕਰ ਦਿਓ। ਪਸ਼ੂ ਜਿਹੜਾ ਤੁਸੀਂ ਖਰੀਦਣਾ ਉਹਦੀ ਤਸੱਲੀ ਕਰਨਾ ਹੱਕ ਹੈ ਤੇ ਜ਼ਰੂਰ ਆ ਕੇ ਆਪਦੀ ਤਸੱਲੀ ਕਰਕੇ ਖਰੀਦਿਓ। ਗੱਭਣ ਗਾਵਾਂ ਇਸ ਸਾਈਡ ਤੇ ਵੀ ਦੋ ਬੈਠੀਆਂ ਜਿਹੜੀਆਂ ਤੁਹਾਨੂੰ ਵੀਡੀਓ 'ਚ ਦਿਖਾਊਂਗਾ। ਸੋ ਆਓ ਮਿਲੀਏ ਵੀਰ ਨੂੰ, ਕਰਦੇ ਹਾਂ ਗੱਲਾਂ ਬਾਤਾਂ ਤੇ ਇੱਕ ਇੱਕ ਕਰਕੇ ਨਗ ਜਿਹੜੇ ਆ ਤੁਹਾਨੂੰ ਤੋਰ ਕੇ ਦਿਖਾਉਂਦੇ ਜਾਵਾਂਗੇ। ਬਾਕੀ ਫੇਰ ਬੇਨਤੀ ਕਰ ਦਿੰਦਾ ਵੀ ਦੁੱਧ ਜਿੰਨਾ ਦੱਸਾਂਗੇ, ਦੋ ਟਾਈਮ ਚੋਇਓ, ਤਿੰਨ ਟਾਈਮ ਚੋਇਓ, ਆਪਦੀ ਤਸੱਲੀ ਤੁਸੀਂ ਕਰ ਸਕਦੇ ਹੋ, ਹੱਕ ਤੁਹਾਡਾ ਬਣਦਾ ਹੈ। ਆਓ ਵੀਰ ਨੂੰ ਮਿਲਦੇ ਹਾਂ ਤੇ ਕਰਦੇ ਹਾਂ ਗੱਲਾਂ ਬਾਤਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਆਪਣਾ ਦੱਸ ਦਿਓ।
ਨਾਮ ਗੁਰਪ੍ਰੀਤ ਸਿੰਘ ਹੈ ਜੀ, ਪਿੰਡ 'ਚ ਵੈਸੇ ਗੋਪੀ ਕਹਿੰਦੇ ਆ ਜੀ।
ਠੀਕ ਹੈ। ਅੱਛਾ ਗੋਪੀ ਬਾਈ, ਅੱਜ ਪਸ਼ੂ ਸਾਰੇ ਵੇਚ ਦੇਣੇ ਆ, ਮਸ਼ੀਨਾਂ ਵੇਚ ਦੇਣੀਆਂ?
ਹਾਂਜੀ ਬਾਈ।
ਮਤਲਬ ਇਹ ਕਿੱਤਾ ਛੱਡ ਰਹੇ ਹੋ?
ਹਾਂਜੀ, ਕਿੱਤਾ ਛੱਡ ਰਹੇ ਆ ਜੀ।
ਕੀ ਦਿੱਕਤ ਆ ਗਈ?
ਦਿੱਕਤ ਹੀ ਬਸ ਪਰਿਵਾਰ ਬਾਹਰ ਹੈ ਜੀ ਤੇ ਬਾਕੀ ਲੇਬਰ ਦੀ ਦਿੱਕਤ ਹੀ ਜ਼ਿਆਦਾ ਪੈਂਦੀ ਹੈ ਜੀ।
ਵੱਡੀ ਸਮੱਸਿਆ ਲੇਬਰ ਦੀ ਹੈ ਤੇ ਪਰਿਵਾਰ ਵੀ ਬਾਹਰ, ਉਹਦੇ ਕਰਕੇ ਫਿਰ ਪਸ਼ੂ ਵੇਚ ਦੇਣੇ ਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਅੱਛਾ ਬਾਈ, ਆਪਾਂ ਸਾਰੀਆਂ ਗਾਵਾਂ ਤੇ ਵਹਿੜਾਂ ਜੋ ਵੀ ਹੈ ਨਗ ਦਿਖਾਉਂਦੇ ਜਾਵਾਂਗੇ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਸ਼ੁਰੂਆਤ ਇਸ ਗਾਂ ਤੋਂ ਕਰ ਲੈਂਦੇ ਆਪਾਂ।
ਹਾਂਜੀ ਬਾਈ।
ਕਿੰਨਵਾਂ ਸੂਆ, ਕਿੰਨਾ ਚਿਰ ਹੋ ਗਿਆ ਸੂਈ ਨੂੰ ਤੇ ਕਿੰਨਾ ਦੁੱਧ ਦੇ ਰਹੀ ਹੈ?
ਇਹ ਦੂਜਾ ਸੂਆ ਸੂਈ ਹੋਈ ਹੈ ਬਾਈ, ਇਸ ਟਾਈਮ 22 ਕਿਲੋ ਤੇ ਚੱਲ ਰਹੀ ਹੈ। ਇਹਨੂੰ 17 18 ਦਿਨ ਹੋ ਗਏ ਸੂਈ ਨੂੰ, ਮਗਰ ਇਹਦੇ ਵੱਛਾ ਜੀ।
ਅੱਛਾ, ਰੇਟ ਇਹਦਾ ਗੋਪੀ ਬਾਈ ਕੀ ਰਹਿਣਾ?
ਰੇਟ ਇਹਦਾ 1 ਲੱਖ ਰੁਪਈਆ ਮੁੱਲ।
ਖੋਲ ਲਾ ਬਾਈ, ਇਹਨੂੰ ਤੋਰ ਕੇ ਦਿਖਾਈਏ। ਦੋਸਤੋ, 1 ਲੱਖ ਰੁਪਇਆ ਡਿਮਾਂਡ ਹੈ, 22 23 ਕਿਲੋ ਵਾਂਗੂ ਦੁੱਧ ਤੇ 17 18 ਦਿਨਾਂ ਦੀ ਸੂਈ। ਸੂਆ ਦੂਜਾ ਹੈ, HF ਤੇ ਜਰਸੀ ਕ੍ਰਾਸ ਹੈ। ਮੈਂ ਪਰਸਨਲੀ ਜੇ ਦੇਖਾਂ ਤਾਂ ਇਹ ਗਾਂ ਮੈਨੂੰ ਇਦਾਂ ਦੀ ਲੱਗਦੀ ਹੈ ਵੀ ਇੱਕ ਤਾਂ ਇਹਦਾ ਬਾਹਲਾ ਵੱਡਾ ਕੱਦ ਕਾਠ ਨੀਗਾ, ਸੋਹਣਾ ਢਾਂਚਾ ਹੈ, ਥਣ ਹਵਾਨਾ ਚੰਗਾ ਹੈ, ਘਰੇ ਬੰਨ੍ਹ ਕੇ ਰੱਖਦੇ ਆ ਤਾਂ ਸੋਹਣਾ ਦੁੱਧ ਦਿੰਦੀ ਰਹੂਗੀ। ਇਦਾਂ ਦੀ ਵੈੜ ਜਰਸੀ ਦੇ ਬੱਚੇ ਵੀ ਪਾ ਦੂਗੀ ਤੇ HF ਤਾਂ ਇਹਨੇ ਬੱਚੇ ਦੇ ਹੀ ਦੇਣੇ ਆ। ਸੋ ਚੰਗਾ ਥਣ, ਚੰਗਾ ਹਵਾਨਾ। ਲਿਆ ਵੀਰੇ ਵਾਪਸ।
ਸੋ ਜੇ ਕੋਈ ਵੀਰ ਪਸੰਦ ਕਰੇ ਤਾਂ ਕੰਟੈਕਟ ਕਰਿਓ। ਨਗ ਸਾਰੇ ਹੀ ਵੇਚਣੇ ਆ ਦੋਸਤੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਥਣ ਦੋਨਾਂ ਪਾਸਿਓਂ ਤੁਸੀਂ ਦੇਖ ਲਓ, ਹੱਥੀਂ ਚੁਆਈ ਵਾਲਾ ਥਣ ਬੰਨ੍ਹਦੇ ਬਾਈ, ਤੇ ਪੋਲੀ ਧਾਰ ਹੋਊਗੀ ਇਹਦੀ। ਇਹਦਾ ਥਣ ਦਾ ਸਾਈਜ਼ ਇਦਾਂ ਦਾ ਹੈ। ਖੈਰ ਉਹ ਜਦੋਂ ਤੁਸੀਂ ਚੋਣ ਲੱਗੋਗੇ ਤਾਂ ਤੁਹਾਨੂੰ ਨਾਲ ਦੀ ਨਾਲ ਹੀ ਕਨਫਰਮ ਹੋ ਜਾਣਾ। ਮੈਂ ਇਹਦੀ ਜੱਜਮੈਂਟ ਕਰ ਰਿਹਾ, ਮੈਨੂੰ ਲੱਗਦਾ ਵੀ ਇਹਦੀ ਜਿਹੜੀ ਮਿਲਕਿੰਗ ਹੈ ਪੋਲੀ ਬਿਲਕੁਲ ਚੁਆਈ ਦੇ ਵਿੱਚ ਹੋਊਗੀ। ਸੋ ਇਹ ਤੁਸੀਂ ਪਹਿਲੇ ਨੰਬਰ ਤੇ ਦੇਖੋ, ਲੱਖ ਰੁਪਇਆ ਡਿਮਾਂਡ। ਇਹਦੇ ਨਾਲ ਇੱਕ ਡੱਬੀ HF ਵੈੜ ਜਿਹੜੀ 2 ਨੰਬਰ ਤੇ ਹੈ ਗੋਪੀ ਬਾਈ।
ਹਾਂਜੀ ਬਾਈ, ਇਹ ਵੀ 22 ਕਿਲੋ ਤੇ ਚੱਲ ਰਹੀ ਆ। ਇਹਨੂੰ 10 ਦਿਨ ਹੋ ਗਏ ਸੂਈ ਨੂੰ, ਇਹਦੇ ਮਗਰ ਵੀ ਆ ਵੱਛਾ ਜੀ।
ਠੀਕ ਹੈ। ਅੱਛਾ ਬਾਈ, ਇਹਦਾ ਰੇਟ?
ਇਹਦਾ ਰੇਟ ਵੀ 1 ਲੱਖ ਰੁਪਈਆ ਜੀ।
ਖੋਲ ਲਾ ਬਾਈ 2 ਨੰਬਰ। ਸੋ ਦੋਸਤੋ 1 ਲੱਖ ਰੁਪਇਆ, 10 ਦਿਨਾਂ ਦੀ ਸੂਈ, 22 ਕਿਲੋ ਦੁੱਧ ਤੇ ਚੱਲਦੀ ਹੈ। ਦੁੱਧ ਜ਼ਿਆਦਾ ਦੇਊਗੀ ਕਿਉਂਕਿ ਅਜੇ ਤਾਜ਼ੀ ਸੂਈ ਹੈ। ਸਾਹਮਣੇ ਧੁੱਪ ਪੈਂਦੀ ਹੈ, ਜਦੋਂ ਇੱਧਰ ਨੂੰ ਤੁਰਨਗੀਆਂ ਤਾਂ ਫਿਰ ਤੁਸੀਂ ਇਹਦਾ ਹਵਾਨਾ ਦੇਖ ਲਓਗੇ। ਸੁਬਾਹ ਵੀਡੀਓ ਬਣਾ ਰਹੇ ਆ, ਚਵਾਈ ਇਹਨਾਂ ਦੀ ਹੋਣ ਵਾਲੀ ਹੈ। ਰਾਤ ਥੋੜੀਆਂ ਲੇਟ ਚੋਈਆਂ ਸੀਗੀਆਂ ਕਿਉਂਕਿ ਵੀਡੀਓ ਆਪਾਂ ਦੂਰ ਤੋਂ ਆਉਣਾ ਹੁੰਦਾ ਬਣਾਉਣ। ਸਿੱਧੀ ਜਾਣ ਦੇ ਅੰਦਰ ਨੂੰ ਬਾਈ। ਸੋ ਲੱਖ ਰੁਪਇਆ ਹੀ ਇਹਦੀ ਡਿਮਾਂਡ ਆ ਦੋਸਤੋ। ਦੁੱਧ ਦੇ ਰਹੀ ਹੈ 22-23 ਕਿਲੋ 10ਵੇਂ ਦਿਨ। ਹਵਾਨਾ ਦੇਖ ਲਓ, ਛੋਟੀਆਂ ਛੋਟੀਆਂ ਸ਼ਾਖਾਂ ਹਵਾਨੇ ਦੇ ਉੱਤੇ ਦੋ ਕੁ ਹੈਗੀਆਂ, ਉਹ ਆਮ ਗਾਵਾਂ ਦੇ ਆ ਜਾਂਦੀਆਂ। ਸੋ ਇਸ ਸਾਈਡ ਤੋਂ ਇਹਦੇ ਫੇਰ ਥਣ ਦੇਖੋ। ਚਵਾਈ ਦੋਸਤੋ ਮਿਲਕਿੰਗ ਮਸ਼ੀਨ ਨਾਲ ਹੁੰਦੀ ਹੈ, ਪਰ ਤੁਸੀਂ ਹੱਥੀਂ ਚੋ ਸਕਦੇ ਹੋ, ਥਣ ਇਦਾਂ ਦੇ ਹੈਗੇ ਆ। ਸੋ ਧੁੱਪ ਛਾਂ ਦੇ ਚੱਕਰ 'ਚ ਪਸ਼ੂ ਕਈ ਵਾਰ ਹੋ ਸਕਦਾ ਤੁਹਾਨੂੰ ਉਵੇਂ ਕਲੀਅਰ ਨਾ ਦਿਸੇ, ਤਾਂ ਤੁਸੀਂ ਆ ਕੇ ਕੋਲੋਂ ਪਾਸ ਕਰ ਸਕਦੇ ਹੋ ਇਹਨਾਂ ਗਾਵਾਂ ਨੂੰ। ਬੱਚਾ ਇਹਦੇ ਨਾਲ ਵੀ ਮੇਲ ਕਾਫ, ਵੱਛੇ ਨੂੰ ਇਹਨੇ ਜਨਮ ਦਿੱਤਾ ਹੈ। ਇੱਕ ਵੱਡੀ ਗਾਂ ਸੂਈ ਸਵਾਈ ਹੈ ਗੋਪੀ ਬਾਈ, ਜਿਹੜੀ 3 ਨੰਬਰ ਤੇ ਗਾਂ।
ਹਾਂਜੀ, ਇਹ ਬਾਈ 10 ਦਿਨ ਹੋ ਗਏ ਇਹਨੂੰ ਸੂਈ ਨੂੰ। ਇਹਦੇ ਮੂਹਰਲੇ ਥਣ 'ਚ ਥੋੜਾ ਦੁੱਧ ਘੱਟ ਆ ਪਰਲੇ ਨਾਲੋਂ, ਬਹਿਣੀ ਵਾਲੇ ਮੂਹਰਲੇ 'ਚ।
ਠੀਕ ਹੈ ਬਾਈ। ਠੀਕ ਹੈ ਬਾਈ।
ਤੇ 10 ਦਿਨ ਹੋ ਗਏ ਸੂਈ ਨੂੰ, ਇਹਦੇ ਥੱਲੇ 16 ਕਿਲੋ ਦੁੱਧ ਆ ਬਾਈ ਜੀ।
ਅੱਛਾ ਬਾਈ, ਕੀ ਰੇਟ ਰੱਖਦੇ ਹੋ ਇਹਦਾ?
ਇਹਦਾ 75,000 ਬਾਈ।
ਇਹਦਾ ਬੱਚਾ?
ਇਹਦਾ ਵੱਛੀ ਸੀਗੀ, ਮਰ ਗਈ।
ਦੋਸਤੋ ਬੱਚਾ ਇਹਦਾ ਚੜਾਈ ਕਰ ਗਿਆ। ਬਹਿਣੀ ਵਾਲੇ ਪਾਸੇ ਮੂਹਰਲੇ ਥਣ 'ਚ ਦੁੱਧ ਦੂਜੇ ਦੇ ਮੁਕਾਬਲੇ ਘੱਟ ਹੈ, ਉਹ ਤੁਸੀਂ ਚੋ ਕੇ ਦੇਖ ਲਓ। ਲਿਆ ਬਾਈ, 16 ਕਿਲੋ ਦੁੱਧ ਇਸ ਟਾਈਮ ਦੇ ਰਹੀ ਹੈ, 75,000 ਰੇਟ ਹੈ। ਢਾਂਚਾ ਵੱਡਾ ਹੈ ਗਾਂ ਦਾ, ਪਰ ਜਿਹੜੀ ਸਮੱਸਿਆ ਥਣ ਦੀ ਉਹ ਤੁਹਾਨੂੰ ਪਹਿਲਾਂ ਦੱਸਤੀ। ਕੋਲੋਂ ਆ ਕੇ ਤੁਸੀਂ ਹੁਣ ਇਹਨੂੰ ਇਹ ਤੋਂ ਬਾਅਦ ਚ ਚੋ ਲਓਗੇ, ਪਾਸ ਕਰ ਲਓਗੇ। ਸੋ ਦੋਸਤੋ ਢਾਂਚਾ ਗਾਂ ਦਾ ਦੇਖ ਲਓ, ਥੋੜਾ ਕ੍ਰਾਸ ਬਰੀਡ ਗਾਂ ਹੈ, ਇਹਨਾਂ ਦੀ ਫੈਂਟ ਚੰਗੀ ਰਹਿੰਦੀ ਹੈ। ਦੁੱਧ ਵੀ ਇਹ ਤੁਹਾਡੇ ਸਾਹਮਣੇ, ਖੈਰ ਹੋਰ ਵੀ ਸੇਵਾ ਦੇ ਨਾਲ ਦੁੱਧ ਵੱਧ ਸਕਦੀ ਹੈ, ਕਿਉਂਕਿ ਜਦੋਂ ਪਸ਼ੂ ਕੋਈ ਭਰਾ ਵੇਚਣ ਤੇ ਆਉਂਦਾ ਨਾ, ਉਦੋਂ ਕੇਅਰ ਆਟੋਮੈਟਿਕ ਹੀ ਘੱਟ ਜਾਂਦੀ ਹੈ ਪਸ਼ੂਆਂ ਦੀ, ਤੇ ਜਿਹੜਾ ਖਰੀਦਦਾ ਉਹ ਵੱਧ ਸਾਂਭਦਾ, ਇਹਦੇ ਨਾਲ ਫਰਕ ਪੈ ਜਾਂਦਾ, ਦੁੱਧ ਵੱਧ ਜਾਂਦਾ ਹੁੰਦਾ ਪਸ਼ੂ। 16 ਕਿਲੋ ਦੁੱਧ ਦੇ ਰਹੀ ਹੈ ਦੋਸਤੋ, ਸੂਈ ਤਾਜੀ ਹੈ, ਬੱਚਾ ਵੱਛੀ ਸੀ ਪਰ ਹੁਣ ਨਹੀਂ ਹੈ।
ਰੇਟ ਵੀਡੀਓ ਦੇ ਵਿੱਚ ਸਾਰੇ ਪਸ਼ੂਆਂ ਦੇ ਹੀ ਕਰ ਦੇਣੇ ਆ। ਬੰਨ੍ਹ ਦੇ ਵੀਰੇ, ਲੈ ਚੱਲ ਇਹਨੂੰ। ਫੁੱਲ ਲੰਬੀ ਇਹ ਗਾਂ ਦੋਸਤੋ, ਲੰਬਾਈ ਤਾਂ ਇਹਦੀ ਆਮ ਗਾਵਾਂ ਨਾਲੋਂ ਵੱਧ ਹੈ। ਹਵਾਨਾ ਵੀ ਚੰਗਾ, ਪਰ ਹਜੇ ਸਪੇਸ ਹਵਾਨੇ 'ਚ ਦੱਸਦੀ ਹੈ ਵੀ ਇਹ ਦੁੱਧ ਹੋਰ ਵਧੂਗੀ। ਤੋਕੜ ਗੱਭਣ ਗਾਂ ਹੈ, ਇਹ ਵੀ ਤੁਹਾਨੂੰ ਵੀਡੀਓ 'ਚ ਦਿਖਾਉਣੇ ਆ। ਬਾਈ, ਜਿਹੜੀ ਇਹ ਤੋਕੜ ਗੱਭਣ ਹੈ, ਕਿੰਨੇ ਚਿਰ ਦੀ ਇਹ ਗੱਭ ਹੋ ਗਈ ਬਾਈ?
ਹਾਂਜੀ, ਇਹ 2.5 ਮਹੀਨਿਆਂ ਦੀ ਚੈੱਕ ਪਾਸ ਆ ਬਾਈ।
ਚੈੱਕ ਪਾਸ ਕਰਾ ਲਈ ਆਪਾਂ?
ਹਾਂਜੀ ਹਾਂਜੀ, ਆਪਾਂ ਕਰਾ ਲਈ ਆ।
ਦੁੱਧ ਕਿੰਨਾ ਦੇ ਰਹੀ ਹੈ?
ਦੁੱਧ 13 ਕਿਲੋ ਆ ਜੀ।
ਕੀ ਭਾਅ 'ਚ ਦੇਵਾਂਗੇ ਇਹ?
ਇਹਦੀ ਡਿਮਾਂਡ 65,000 ਆ ਬਾਈ।
ਤੋਰੀਂ ਬਾਈ ਇਹਨੂੰ। 65,000 ਡਿਮਾਂਡ ਆ ਦੋਸਤੋ। ਇਹ ਵੀ ਜਰਸੀ ਸਾਹੀਵਾਲ ਕ੍ਰਾਸ ਹੈ, ਦੁੱਧ ਦੇ ਰਹੀ ਹੈ 13 ਲੀਟਰ ਤੇ 2.5 ਮਹੀਨਿਆਂ ਦੀ ਕਨਫਰਮ ਹੈ ਵੀ ਇਹ ਚੈੱਕ ਪਾਸ ਹੈ। ਚੈੱਕ ਪਾਸ ਕਰਾ ਲਈ ਹੈ ਬਾਈ ਹੋਰਾਂ ਨੇ। ਢਾਂਚਾ ਬਹੁਤ ਸੋਹਣਾ ਗਾਂ ਦਾ ਦੋਸਤੋ, ਤੋਕੜ ਗੱਭਣ ਗਾਂ, ਹਵਾਨਾ ਵੀ ਚੰਗਾ ਦਿਖਾਉਂਦੀ ਹੈ, ਦੁੱਧ 13 ਕਿਲੋ ਦੇ ਰਹੀ ਹੈ। ਲਿਆ ਵੀਰੇ। 65,000 ਇਹਦਾ ਰੇਟ ਰੱਖਿਆ। ਹਵਾਨਾ ਤੁਸੀਂ ਦੇਖ ਲਓ। ਇਸ ਤੋਂ ਬਾਅਦ ਚ ਆਪਾਂ ਦੁੱਧ ਵਾਲੀਆਂ ਤੁਹਾਨੂੰ ਗਾਵਾਂ ਦਿਖਾ ਦਿੱਤੀਆਂ ਤੇ ਹੁਣ ਆਪਾਂ ਬਾਈ ਤੋਂ ਮਿਲਕਿੰਗ ਮਸ਼ੀਨ ਬਾਰੇ ਪੁੱਛ ਲੈਂਦੇ ਆ। ਬਾਈ, ਮਿਲਕਿੰਗ ਮਸ਼ੀਨ ਆਪਾਂ ਇਹ ਦੇ ਦੇਣੀ ਹੈ ਨਾ?
ਹਾਂਜੀ ਹਾਂਜੀ, ਦੇ ਦੇਣੀ।
ਕੀ ਰੇਟ 'ਚ ਵੇਚਾਂਗੇ ਇਹਨੂੰ ਆਪਾਂ?
ਇਹਦੀ ਡਿਮਾਂਡ 35,000 ਰੁਪਈਆ ਜੀ, ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ।
35,000। ਓਕੇ ਦੋਸਤੋ, ਇਹਦੀ ਮੈਂ ਥੋੜ੍ਹੀ ਤੁਹਾਨੂੰ ਜੋ ਮੈਨੂੰ ਪਤਾ ਲੱਗਾ ਉਹ ਦੱਸ ਦਿੰਦਾ ਵੀ ਇਹਦੀ ਜਿਹੜੀ ਮੋਟਰ ਹੈ ਉਹ ਡਬਲ ਗਾਵਾਂ ਨੂੰ ਦੋਵਾਂ ਨੂੰ ਚੋ ਸਕਦੀ ਹੈ, ਪਰ ਬਾਲਟੀ ਇਹਦੇ ਨਾਲ ਸਿੰਗਲ ਹੀ ਹੈ ਤੇ ਤੁਸੀਂ ਸਿੰਗਲ ਦੇ ਹਿਸਾਬ ਤੇ ਇਹਨੂੰ ਖਰੀਦ ਲਓ। ਵੈਂਸਨ ਕੰਪਨੀ ਦੀ ਹੈ, ਜਿਹੜੀ ਕੰਧ 'ਚ ਫਿੱਟ ਹੁੰਦੀ ਹੈ, ਇਹ ਉਸ ਤਰ੍ਹਾਂ ਦੀ ਮਸ਼ੀਨ ਸੀ, ਪਰ ਇਹਨਾਂ ਨੇ ਸਪੈਸ਼ਲ ਇਹਨੂੰ ਜਿਹੜਾ ਇਹਦਾ ਵੈਕਿਊਮ ਵਾਸਤੇ ਜਿਹੜਾ ਪੰਪ ਲੱਗਦਾ ਸਾਈਡਾਂ ਤੇ, ਜਿਹੜਾ ਇਹ ਤੁਸੀਂ ਦੇਖੋਗੇ ਲਾਲ ਰੰਗ ਦਾ, ਇਹ ਸਪੈਸ਼ਲ ਜਿਹੜਾ ਉਹ ਨਵਾਂ ਹੀ ਲਵਾ ਲਿਆ। ਸੋ ਮੋਟਰ ਕੱਲੀ ਇਹਦੀ ਪੁਰਾਣੀ ਹੈ, ਜਿਹੜਾ ਪਾਵਰ ਵਾਲਾ ਇਹਦਾ ਪੰਪ ਹੈ ਜਿਹਦੇ 'ਚੋਂ ਹਵਾ ਨੇ ਘੁੰਮਣਾ ਹੈ, ਤਾਂ ਉਹ ਇਹ ਨਵਾਂ ਹੀ ਇਹਨਾਂ ਨੇ ਬਿਲਕੁਲ ਲਵਾਇਆ ਹੋਇਆ। ਬਾਕੀ ਕੋਲੋਂ ਆ ਕੇ ਤੁਸੀਂ ਇਸ ਚੀਜ਼ ਨੂੰ ਵੀ ਦੇਖ ਲਓ। ਇੱਕ ਸਿੰਡੀਕੇਟ ਤੁਹਾਨੂੰ ਵੀਡੀਓ 'ਚ ਦਿਖਾ ਦਈਏ, ਇਹ ਤਾਂ ਇੱਕ ਮਹੀਨਾ ਪਹਿਲਾਂ ਹੀ ਆਇਆ ਹੈ। ਪੱਠੇ ਤੁਸੀਂ ਦੇਖ ਲਓ, ਬਹੁਤ ਸੋਹਣਾ ਕੁਤਰਾ ਕਰਦਾ ਹੈ। ਤੇ ਇਹ ਅੱਛਾ ਬਾਈ, ਇਹ ਜਿਹੜਾ ਸਿੰਡੀਕੇਟ ਆ ਤਾਂ ਮੇਰੇ ਖਿਆਲ 'ਚ ਮਹੀਨਾ ਕੁ ਹੋਇਆ ਇਹਨੂੰ।
ਹਾਂਜੀ, ਸਿੰਡੀਕੇਟ ਨੂੰ ਮਹੀਨਾ ਕੁ ਹੋਇਆ, ਮੋਟਰ ਅਲੱਗ ਲਾਈ ਹੋਈ ਆ ਆਪਾਂ ਜੀ।
ਅੱਛਾ, ਇਹ ਅਲੱਗ ਲਾਈ ਵੀ ਹੈ।
ਹਾਂਜੀ
ਠੀਕ ਹੈ, ਕੱਲਾ ਸਿੰਡੀਕੇਟ ਲਿਆਂਦਾ ਸੀ ਤੇ ਮੋਟਰ ਬਾਅਦ 'ਚ ਫਿੱਟ ਕਰਾ ਲਈ।
ਹਾਂਜੀ।
ਠੀਕ ਹੈ। ਅੱਛਾ ਬਾਈ, ਕੀ ਰੇਟ ਰੱਖਦੇ ਹੋ ਇਹਦਾ ਤੁਸੀਂ?
ਇਹ ਆਪਾਂ ਬਾਈ ਮਹੀਨਾ ਹੋ ਗਿਆ, 18,500 ਰੁਪਏ ਦਾ ਲਿਆ ਸੀਗਾ, 5000 ਦੀ ਮੋਟਰ ਲਾਈ ਸੀ।
ਠੀਕ ਹੈ। ਸੋ ਦੋਸਤੋ, ਇਹ 18,500 ਦਾ ਜਿਹੜਾ ਉਹ ਸਿੰਡੀਕੇਟ ਇਹਨਾਂ ਨੇ ਖਰੀਦਿਆ ਤੇ ਮੋਟਰ ਇਹਦੇ ਨਾਲ ਫਿੱਟ ਕਰਾਈ ਹੋਈ ਹੈ। ਬਾਕੀ ਤੁਸੀਂ ਰੇਟ ਤੁਹਾਨੂੰ ਦੱਸਤਾ, ਜਮਾ ਹੀ ਨਵਾਂ ਹੈ। ਜੇ ਨਵਾਂ ਲੈਣ ਚੱਲੇ ਹੋ ਤਾਂ ਕੁਛ ਮਾਣ ਤਾਣ ਹੋ ਹੀ ਜਾਣਾ ਤੇ ਤੁਹਾਡਾ ਉਸ ਪੱਖ ਤੋਂ ਫਾਇਦਾ ਹੋ ਜਾਊਗਾ। ਤੋਂ ਬਾਕੀ ਤੁਸੀਂ ਆ ਕੇ ਦੇਖ ਲਿਓ। ਹੁਣੇ ਇਹਦੇ ਨਾਲ ਵੀਰ ਪੱਠੇ ਕੁਤਰ ਰਿਹਾ ਸੀਗਾ ਤੇ ਆਪਾਂ ਤੁਹਾਨੂੰ ਐਵੇਂ ਦਿਖਾ ਦਿੰਨੇ ਆ। ਸੋ ਮੋਟਰ ਇਹਦੇ ਲੱਗੀ ਹੋਈ ਹੈ।
ਟਾਇਰ ਥੱਲੇ ਲੱਗੇ ਆ, ਜਿੱਥੇ ਮਰਜ਼ੀ ਰੋਕ ਲਓ, ਇਹ ਜਗ੍ਹਾ ਘੱਟ ਘੇਰਦੇ ਆ ਸਿੰਡੀਕੇਟ, ਇਸ ਤਰੀਕੇ ਨਾਲ ਜਿੱਥੇ ਮਰਜ਼ੀ ਤੁਸੀਂ ਲਾ ਸਕਦੇ ਹੋ। ਸੋ ਇਹ ਤੋਂ ਇਲਾਵਾ ਕੁਝ ਵੱਛੀਆਂ ਤੁਹਾਨੂੰ ਦਿਖਾਉਣੀਆਂ ਇਸੇ ਵੀਡੀਓ 'ਚ, ਉਹਦੇ ਬਾਰੇ ਵੀ ਗੱਲਬਾਤ ਬਾਈ ਨਾਲ ਕਰ ਲਾਂਗੇ। ਅੱਛਾ ਬਾਈ, ਜਿਹੜੀਆਂ ਇਹ ਵੱਛੀਆਂ ਆਪਾਂ ਦਿਖਾਵਾਂਗੇ ਸਾਹਮਣੇ, ਪਹਿਲੇ ਨੰਬਰ ਤੇ ਵੱਡੀ ਵੱਛੀ ਜਿਹੜੀ,
ਹਾਂਜੀ ਬਾਈ। ਹਾਂਜੀ ਬਾਈ, ਇਹ ਰਮਾਡਾ ਦੇ ਸੀਮਨ ਦੀ ਵੱਛੀ ਆ ਬਾਈ।
ਦੰਦੋਂ ਕਿਵੇਂ ਆ ਇਹ?
ਦੰਦੋਂ ਖੀਰੀ ਆ ਬਾਈ, ਵੀਡੀਓ 'ਚ ਹੀ ਦਿਖਾ ਦਿਓ ਭਲਾ ਦੀ।
ਦੰਦੋਂ ਖੀਰੀ ਹੈ।
ਹਾਂਜੀ।
ਠੀਕ ਹੈ, ਤੇ ਰੇਟ ਇਹਦਾ ਕੀ ਰਹੂਗਾ?
ਇਹਦੀ ਡਿਮਾਂਡ 45,000 ਰੁਪਏ ਜੀ।
ਦੰਦ ਦਿਖਾ ਦਈਏ?
ਹਾਂਜੀ, ਦਿਖਾ ਦਿਓ।
ਦੋਸਤੋ, ਦੰਦੋਂ ਖੀਰੀ ਹੈ, 45,000 ਡਿਮਾਂਡ ਹੈ, ਅਰਮਾਡਾ ਦੇ ਸੀਮਨ ਦੀ ਇਹ ਵੱਛੀ ਹੈ। ਕਨਫਰਮ ਹੀ ਹੈ ਦੋਸਤੋ, ਖੀਰੀ ਹੈ ਜੇ। ਬਾਕੀ ਕੋਲੋਂ ਆ ਕੇ ਤੁਸੀਂ ਫੇਰ ਦੰਦ ਜਿਹੜੇ ਉਹ ਪੱਟ ਕੇ ਦੇਖ ਲਿਓ। ਤੋ ਇਹ ਵੱਛੀ ਦੇਖੋ ਤੁਸੀਂ, ਇਹਦੇ ਨਾਲ ਜਿਹੜੀ ਛੋਟੀ ਵੱਛੀ ਬਾਈ?
ਇਹ ਪਾਈਪਰ ਦੇ ਸੀਮਨ ਦੀ ਹੈ ਬਾਈ।
ਪਾਈਪਰ ਦੇ ਸੀਮਨ ਦੀ ਹੈ, ਇਹਦਾ ਰੇਟ ਕੀ ਰਹਿਣਾ ਬਾਈ?
ਇਹਦਾ ਰੇਟ 25,000 ਹੈ ਜੀ।
ਛੋਟੀ ਉਮਰ ਦਾ ਬੱਚਾ ਹੀ ਹੈ ਦੋਸਤੋ, ਇਹ ਦੰਦੋਂ ਖੀਰੀ ਹੈ, 25,000 ਰੇਟ ਪਾਈਪਰ ਬੁੱਲ ਦੀ ਤੇ ਅਰਮਾਡਾ ਦੀ। ਦੋ ਵੱਛੀਆਂ 25 ਤੇ 45, 70,000 ਚ ਜੋੜਾ ਬਣਦਾ। ਬਾਕੀ ਤੁਸੀਂ ਗੱਲਬਾਤ ਕਰਿਓ, ਥੋੜਾ ਬਹੁਤ ਮਾਣ ਤਾਣ ਹੋਣਾ ਹੀ ਹੁੰਦਾ ਹਰੇਕ ਚੀਜ਼ ਚੋਂ। ਇੱਕ ਗਾਂ ਹੋਰ ਹੈ ਦੋਸਤੋ, ਇਹ ਗੱਭਣ ਹੈ। ਅੱਛਾ ਬਈ, ਇਹ ਜਿਹੜੀ ਗਾਂ
ਹਾਂਜੀ, ਇਹ ਗੱਭਣ ਹੈ ਜੀ।
ਕਿੰਨਾ ਟਾਈਮ ਲੈਂਦੀ?
ਇਹਦੇ 10 ਦਿਨ ਬਾਕੀ ਰਹਿ ਗਏ ਜੀ।
10 ਦਿਨ ਬਾਕੀ ਹੈ।
ਹਾਂਜੀ, ਸੱਜਰ ਮਤਲਬ 20-22 ਕਿਲੋ ਦੁੱਧ ਦਿੰਦੀ ਹੈ ਜੀ।
ਅੱਛਾ, ਇਹ ਫਿਰ ਦੁੱਧ ਫਿਰ ਨੇੜਾ ਹੀ ਲਾਊਗੀ ਹਨਾ ਜ਼ਿਆਦਾ?
ਹਾਂ, ਬਸ ਨੇੜਾ ਹੀ, 10 ਦਿਨ ਲੈ ਜੂਗੀ ਮੰਨ ਲਓ।
ਕੀ ਰੇਟ ਰਹੂਗਾ ਇਹਦਾ ਬਈ?
ਇਹਦੀ ਡਿਮਾਂਡ 75,000 ਰੁਪਏ ਜੀ।
ਤੋਰੀਂ ਬਈ। 75,000 ਦੋਸਤੋ ਰੇਟ ਹੈ, 10 ਦਿਨ ਅਜੇ ਬਾਕੀ ਹੈ, ਦੁੱਧ 22 ਕਿਲੋ ਬਾਈ ਕਹਿੰਦਾ ਸੱਜਰ ਦਿੰਦੀ ਹੈ। ਵੱਡੀ ਵੈੜ ਹੈ, ਕੱਦ ਕਾਠ ਵਾਲੀ ਹੈ, ਦੁੱਧ ਲਾਉਣਾ ਸ਼ੁਰੂ ਕੀਤਾ ਹੋਇਆ ਪਰ ਅਜੇ 10 ਦਿਨ ਬਾਕੀ ਹੈ। ਅੱਜ ਦਾ ਰੇਟ 75,000 ਹੈ। ਲੈ ਆ ਬਾਈ। ਸੋ ਇਹ ਗਾਂ ਤੁਸੀਂ ਇੱਕ ਵਾਰ ਦੇਖੋ। ਇੱਕ ਹੋਰ ਗਾਂ ਦੱਸੋ ਜਿਹੜੀ ਸੂਣ ਦੇ ਨੇੜ ਹੈ। ਗੋਪੀ ਭਾਈ, ਇਹਦੀ ਕੀ ਡਿਟੇਲ ਹੈ, ਕਿੰਨਾ ਟਾਈਮ ਲਊਗੀ ਸੂਣ ਤੇ?
ਇਹਦੇ 7 ਕੁ ਦਿਨ ਬਾਕੀ ਰਹਿ ਗਏ ਬਾਈ।
7 ਦਿਨ ਬਾਕੀ ਹੈ।
ਹਾਂਜੀ।
ਠੀਕ ਹੈ, ਇਹਦਾ ਰੇਟ?
ਇਹਨੇ ਪਹਿਲੇ ਸੂਏ ਮਤਲਬ 18 ਕਿਲੋ ਦੁੱਧ ਦਿੱਤਾ ਹੈਗਾ।
ਠੀਕ ਹੈ।
ਇਹ ਦੂਜਾ ਸੂਆ ਸੂਣਾ, ਇਹਦਾ ਹੀ ਡਿਮਾਂਡ 95,000 ਰੁਪਏ।
ਤੋਰ ਦੇ ਬਈ। 95,000 ਡਿਮਾਂਡ ਆ ਦੋਸਤੋ। ਇਧਰ ਬਾਹਰ ਨੂੰ ਲਿਆ ਵੀਰੇ। ਸੋ ਦੋਸਤੋ, ਡਿਮਾਂਡ 95,000 ਹੈ, ਥਣ ਹੱਥੀਂ ਚੁਆਈ ਵਾਲੇ ਹੈ, ਢਾਂਚਾ ਸੋਹਣਾ ਹੈ, ਰੇਟ ਜਿਹੜਾ ਮੰਗਿਆ ਉਹਦੇ ਚੋਂ ਮਾਣ ਤਾਣ ਹੋਊਗਾ। ਸੋ ਜਿਹਨੂੰ ਪਸੰਦ ਆਵੇ ਤਾਂ ਇਹ ਗਾਂ ਵੀ ਤੁਸੀਂ ਖਰੀਦ ਸਕਦੇ ਹੋ। ਨੰਬਰ ਜਿਹੜਾ ਦੋਸਤੋ ਸਕਰੀਨ ਉੱਤੇ ਚੱਲੀ ਜਾਂਦਾ। ਮੈਂ ਜਦੋਂ ਇਦਾਂ ਦੀਆਂ ਵੀਡੀਓ ਬਣਾਉਣਾ, ਕਈ ਵਾਰ ਕੀ ਹੁੰਦਾ ਵੀ ਬਹੁਤੇ ਫੋਨ ਆਉਣ ਲੱਗ ਜਾਂਦੇ ਆ, ਕਿਸੇ ਭਰਾ ਤੋਂ ਫੋਨ ਰਿਸੀਵ ਨਹੀਂ ਹੁੰਦਾ। ਸੋ ਜੇ ਕੋਈ ਵੀਰ ਖੇਚਲ ਕਰ ਸਕਦਾ ਤਾਂ ਤੁਸੀਂ ਪਿੰਡ ਪਹੁੰਚ ਕੇ ਇੱਥੇ ਆ ਕੇ ਪਸ਼ੂ ਦੇਖ ਲਿਓ। ਹੋ ਸਕਦਾ ਤੁਹਾਡੇ ਆਉਂਦੇ ਨੂੰ ਕੁਛ ਨਗ ਵਿੱਚੋਂ ਵਿਕ ਵੀ ਸਕਦੇ ਆ। ਸੋ ਤੁਹਾਡਾ ਆਪਦੀ ਸਮਝ ਆ ਤੇ ਰਿਸਕ ਆ ਜਿਹੜਾ ਤੇਲ ਵਾਲਾ, ਪਰ ਆਉਂਗੇ ਤਾਂ ਪਸ਼ੂ ਚੰਗੇ ਆ, ਤੁਹਾਨੂੰ ਮਿਲ ਜਾਣਗੇ। ਇੱਕ ਸਾਹਮਣੇ ਵੱਛੀ ਛੋਟੀ ਉਮਰ ਦੀ, ਉਹ ਦੇਖ ਇਹਨਾਂ ਨੇ ਵੇਚ ਦੇਣੀ ਆ। ਤੇ ਮੇਰੇ ਖਿਆਲ 'ਚ ਇਹ ਰੇਹੜੀ ਵੀ ਜਿਹੜੀ ਇਹਨਾਂ ਦੇ ਕਿਸੇ ਕੰਮ ਨਹੀਂ ਆਉਣੀ, ਇਹ ਵੀ ਆਪਾਂ ਇਹਦੇ ਬਾਰੇ ਵੀ ਪੁੱਛ ਲਾਂਗੇ।
ਹਾਂਜੀ।
ਬਾਈ, ਜਿਹੜੀ ਇਹ ਵੱਛੀ ਹੈ, ਕਿੰਨੀ ਕੁ ਉਮਰ ਹੋਊਗੀ ਇਹਦੀ?
ਇਹਦੀ 4-3 ਕੁ ਮਹੀਨੇ ਉਮਰ ਹੈ ਜੀ।
ਕਿੰਨੀ?
3 ਮਹੀਨੇ।
3 ਮਹੀਨੇ?
ਹਾਂਜੀ।
ਠੀਕ ਹੈ, ਕਿੰਨੇ ਦੀ ਦੇ ਦਿਆਂਗੇ ਬਾਈ?
ਇਹਦੀ ਡਿਮਾਂਡ ਤਾਂ 7-8 ਹਜ਼ਾਰ ਰੁਪਇਆ ਕਰਦੇ ਆ ਜੀ, ਮੌਕੇ ਤੇ ਹੋ ਜੂ।
ਠੀਕ ਹੈ, ਸੋ ਦੋਸਤੋ 7-8 ਹਜ਼ਾਰ ਰੁਪਇਆ, 7000 ਡਿਮਾਂਡ ਹੈ।
ਬਾਕੀ ਸਾਰੇ ਪਸ਼ੂਆਂ ਨੂੰ ਜਿਹੜਾ ਕੋਈ ਇਕੱਠੇ ਲਊਗਾ ਤੇ ਆਪਾਂ ਉਹ ਨਾਲ ਦੇ ਦਿਆਂਗੇ।
ਹੁਣ ਨਾਲ ਦੇ ਦਿਆਂਗੇ।
ਹਾਂਜੀ।
ਠੀਕ ਹੈ, ਸੋ ਇਹ ਵੱਛੀ ਦੋਸਤੋ ਦੇ ਦੇਣੀ ਹੈ, ਗੈਰ ਨਸਲ ਦਾ ਸੀਮਨ ਲਵਾਇਆ ਸੀ। ਇੱਕ ਹੋਰ ਚੀਜ਼ ਜਿਹੜੀ ਧਿਆਨ ਚ ਆਉਂਦੀ ਹੈ ਵੀ ਮੈਟ ਇਹਨਾਂ ਨੇ ਹਜੇ ਹੁਣ ਹੀ ਖਰੀਦੇ ਆ। 1850 ਦਾ ਇੱਕ ਮੈਟ ਆਇਆ ਸੀ, ਭਾਰਤ ਕੰਪਨੀ ਦੇ ਹੈ। ਜੇ ਕੋਈ ਵੀਰ ਲਿਜਾਣੇ ਚਾਹੁੰਦਾ ਤੇ ਇਹਨਾਂ ਨੇ ਦੇ ਦੇਣੇ ਆ, ਉਸ ਰੇਟ ਇਹਦਾ ਘਟ ਜਾਊਗਾ। ਤੇ ਤੁਸੀਂ ਜੇ ਕੋਈ ਵੀਰ ਨਵੇਂ ਖਰੀਦਣੇ ਚਾਹੁੰਦਾ ਤਾਂ ਲਗਭਗ ਨਵੇਂ ਵਾਂਗੂ ਪਏ ਆ। ਬਾਕੀ ਇਹਨਾਂ ਨੂੰ ਤੁਸੀਂ ਚੱਕ ਕੇ ਕੋਲੋਂ ਇਹਨਾਂ ਨੂੰ ਦੇਖ ਲਿਓ। ਅੱਛਾ ਬਾਈ, ਇਹ ਮੈਟ ਦੇ ਦਿਆਂਗੇ ਹਨਾ?
ਹਾਂਜੀ, ਦੇ ਦੇਣੇ ਆ।
ਤੇ ਉਹ ਰੇਹੜੀ ਵੀ ਦੇ ਦਿਆਂਗੇ ਜੇ?
ਹਾਂਜੀ, ਇਹ ਵੀ ਦੇ ਦਿਆਂਗੇ।
ਅੱਛਾ, ਰੇਹੜੀ ਦੋਸਤੋ ਨਹੀਂ ਦੇਣੀ।
ਇਹ ਨਹੀਂ ਦੇਣੀ। ਹਾਂਜੀ।
ਚਲੋ ਖੈਰ, ਇਹ ਇਹਨਾਂ ਦਾ ਸਾਧਨ ਬਣਿਆ ਹੋਇਆ। ਸੋ ਇਹ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਜੋ ਪਸ਼ੂ ਤੁਹਾਨੂੰ ਦਿਖਾਏ ਹੈ, ਨਾਲ ਕੁਝ ਮਸ਼ੀਨਰੀ ਦਿਖਾਈ ਹੈ। ਫੇਰ ਬੇਨਤੀ ਹੈ ਵੀ ਤੁਸੀਂ ਇਹਨਾਂ ਚੋਂ ਜਿਹੜੀ ਵੀ ਚੀਜ਼ ਖਰੀਦਣੀ ਚਾਹੁੰਦੇ ਹੋ, ਪਸ਼ੂ ਚੋ ਕੇ ਦੇਖਿਓ, ਮਸ਼ੀਨਾਂ ਆਪਦੀਆਂ ਚਲਾ ਕੇ ਦੇਖ ਲਿਓ, ਤਸੱਲੀ ਕਰਨਾ ਤੁਹਾਡਾ ਹੱਕ ਹੈ ਤੇ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਹੈ। ਧੰਨਵਾਦ ਦੋਸਤੋ, ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਮਿਹਰਬਾਨੀ।